ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਕਫ ਵਾਲੀ ਬਾਜੂ ਬਣਾ ਕੇ ਦੱਸਾਂਗੇ, ਜਿਹੜੀ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ। ਠੀਕ ਹੈ ਜੀ, ਆਪਣੀ ਬਾਜੂ ਦੀ ਕਟਿੰਗ ਕੀਤੀ ਹੋਈ ਹੈ, ਉੱਪਰੋਂ ਤਾਂ ਆਪਣੀ ਸਿੰਪਲ ਕਟਿੰਗ ਕੀਤੀ ਹੋਈ ਹੈ, ਜਿਵੇਂ ਆਪਾਂ ਬਾਜੂ ਤਿਆਰ ਕਰਦੇ ਹਾਂ ਆਪਣੀ ਪਹਿਲਾਂ। ਠੀਕ ਹੈ ਜੀ, ਤੇ ਜਿਹੜੀ ਇਹਦੀ ਮੂਹਰੀ ਹੈ, ਆਪਣੀ ਮੂਹਰੀ 5 ਇੰਚ ਤਿਆਰ ਹੈ ਤੇ ਇਹ ਜਿਹੜਾ ਕੱਪੜਾ ਜੀ ਆਪਾਂ 5 ਇੰਚ ਵੱਧ ਰੱਖਿਆ। ਠੀਕ ਹੈ ਜੀ, ਜਿੰਨੀ ਤੁਹਾਡੀ ਮੂਹਰੀ ਹੈ ਜੀ, ਉਹ ਤੋਂ ਤੁਸੀਂ ਡਬਲ ਕੱਪੜਾ ਰੱਖਣਾ। ਠੀਕ ਹੈ ਜੀ, 5 ਇੰਚ ਆਪਣੀ ਮੂਹਰੀ ਤਿਆਰ ਹੈ ਦੇਖੋ, ਤੇ 5 ਇੰਚ ਹੀ ਆਪਾਂ ਕੱਪੜਾ ਵੱਧ ਰੱਖਿਆ, ਡਬਲ ਕੱਪੜਾ ਜੀ। ਦੇਖੋ ਡਬਲ ਇਸ ਤਰੀਕੇ ਨਾਲ ਆਪਣੀ ਬਾਂਹ ਜਿਹੜੀ ਹੈਗੀ ਹੈ ਡਬਲ ਹੈ ਇਹ। ਠੀਕ ਹੈ ਜੀ, ਤੇ ਆਪਾਂ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਕਫ ਵਾਲੀ ਬਾਜੂ ਬਣਾਵਾਂਗੇ। ਇਹ ਆਪਾਂ ਇਸ ਲਾਸਟਿਕ ਨਾਲ ਆਪਾਂ ਬਣਾਵਾਂਗੇ। ਠੀਕ ਹੈ ਜੀ, ਇਹ ਆਪਾਂ ਇਹਦੇ 'ਚ ਲਾਸਟਿਕ ਪਾਉਣੀ ਹੈ। ਲਾਸਟਿਕ ਤੁਸੀਂ ਕਿੰਨਾ ਲੈਣਾ? ਜੇ ਅਗਰ ਤੁਹਾਡੀ ਬਾਜੂ ਦੀ ਮੂਹਰੀ 5 ਇੰਚ ਤਿਆਰ ਹੈ, ਦੇਖੋ 5 ਇੰਚ ਤਿਆਰ ਹੈ ਜੀ, ਤੇ ਤੁਸੀਂ ਇਹ 11 ਇੰਚ ਲਾਸਟਿਕ ਲੈਣਾ। ਠੀਕ ਹੈ ਜੀ, 5 ਇੰਚ ਆਪਣਾ ਤਿਆਰ ਹੋ ਜਾਊਗਾ, 1 ਇੰਚ ਆਪਾਂ ਵੱਧ ਲਿਆ ਜਿਹੜਾ ਆਪਣੇ ਸਿਲਾਈ 'ਚ ਆ ਜਾਊਗਾ। ਠੀਕ ਹੈ ਜੀ, ਤੇ 11 ਇੰਚ ਆਪਾਂ ਇਹ ਲਾਸਟਿਕ ਲੈ ਲਿਆ। ਤੇ ਹੁਣ ਆਪਾਂ ਇਹ ਸਿਲਾਈ ਕਿਵੇਂ ਮਾਰਨੀ ਹੈ? ਦੇਖੋ, ਜਿਹੜਾ ਆ ਬਾਂਹ ਦਾ ਹੈਗਾ ਪੁੱਠੇ ਵਾਲਾ ਪਾਸਾ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਇਹਨੂੰ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਤੇ ਇਸ ਤੋਂ ਬਾਅਦ ਤੁਸੀਂ ਦੇਖਣਾ ਵੀ ਤੁਹਾਨੂੰ ਲਾਸਟਿਕ ਕਿੰਨਾ ਚੌੜਾ ਰੱਖਣਾ, ਤੁਸੀਂ ਓਨੀ ਹੀ ਫੋਲਡਿੰਗ ਕਰਨੀ ਜਿੰਨੀ ਤੁਸੀਂ ਚੌੜੀ ਲਾਸਟਿਕ ਰੱਖਣੀ ਹੈ। ਠੀਕ ਹੈ ਜੀ, ਇਸ ਤੋਂ ਬਾਅਦ ਇੱਕ ਫੋਲਡਿੰਗ ਹੋਰ ਕਰਾਂਗੇ ਤੇ ਇਹ ਆਪਣੀ ਜਿੰਨੀ ਲਾਸਟਿਕ ਚੌੜੀ ਆ ਓਨੀ ਆਪਣੀ ਫੋਲਡਿੰਗ ਹੋ ਗਈ ਆ। ਤੇ ਇਸ ਤੋਂ ਬਾਅਦ ਆਪਾਂ ਇੱਥੇ ਸਿਲਾਈ ਲਾਵਾਂਗੇ। ਠੀਕ ਹੈ ਜੀ, ਆਪਣੀ ਸਿਲਾਈ ਲੱਗ ਗਈ ਹੈ ਇਸ ਤਰੀਕੇ ਨਾਲ। ਹੁਣ ਇਹਦੇ ਜਿਹੜਾ ਆਪਾਂ ਆਹ ਫੋਲਡਿੰਗ ਕੀਤੀ ਹੋਈ ਹੈ, ਇਹਦੇ ਵਿੱਚ ਆਪਾਂ ਲਾਸਟਿਕ ਪਾਉਣਾ। ਆਹ ਵਾਲਾ ਲਾਸਟਿਕ ਇਹਦੇ ਵਿੱਚ ਪਾਵਾਂਗੇ ਆਪਾਂ। ਇਸ ਤੋਂ ਬਾਅਦ ਆਪਾਂ ਬਕਸੂਏ ਤੇ ਇਸ ਤਰੀਕੇ ਨਾਲ ਲਾਸਟਿਕ ਨੂੰ ਪਾਵਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਪਾਵਾਂਗੇ ਲਾਸਟਿਕ ਨੂੰ ਵਿੱਚ।
ਇਸ ਤਰੀਕੇ ਨਾਲ, ਠੀਕ ਹੈ ਜੀ। ਦੇਖੋ, ਆਪਣੀ ਲਾਸਟਿਕ ਪੈ ਗਈ ਹੈ ਇਸ ਤਰੀਕੇ ਨਾਲ। ਪਹਿਲਾਂ ਆਪਾਂ ਇੱਥੇ ਇੱਕ ਸਿਲਾਈ ਲਾ ਦਾਂਗੇ ਜੀ, ਆਪਣੀ ਜਿਹੜੀ ਲਾਸਟਿਕ ਹੈ ਬਾਹਰ ਨਾ ਨਿਕਲ ਜੇ। ਠੀਕ ਹੈ ਜੀ। ਇੱਥੇ ਆਪਾਂ ਲਾਸਟਿਕ ਸਣੇ ਸਿਲਾਈ ਲਾਉਣੀ ਆ। ਇਸ ਤੋਂ ਬਾਅਦ ਦੂਜੀ ਸਾਈਡ ਵੀ ਆਪਾਂ ਇਹਨੂੰ ਲਾਸਟਿਕ ਨੂੰ ਸਹੀ ਕਰਕੇ ਇੱਥੇ ਸਿਲਾਈ ਲਾ ਦਾਂਗੇ ਵੀ ਲਾਸਟਿਕ ਆਪਣੀ ਬਾਹਰ ਨਾ ਨਿਕਲ ਜੇ। ਠੀਕ ਹੈ ਜੀ। ਇੱਥੇ ਇਸ ਤੋਂ ਬਾਅਦ ਆਪਾਂ ਲਾਸਟਿਕ ਨੂੰ ਇਸ ਤਰੀਕੇ ਨਾਲ ਸੈੱਟ ਕਰ ਲਾਂਗੇ ਸਾਰੀ ਨੂੰ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਜਿੰਨੀ ਆਪਣੀ ਮੂਹਰੀ ਤਿਆਰ ਹੈ, ਉੱਥੇ ਆਪਾਂ ਸਿਲਾਈ ਲਾ ਦਾਂਗੇ। ਦੇਖੋ, ਆਪਣੀ 5 ਇੰਚ ਮੂਹਰੀ ਤਿਆਰ ਹੈ ਤੇ ਪੂਰੀ ਲਾਸਟਿਕ ਆਪਣੀ ਦੇਖੋ 5.25 ਤੇ ਆਈ ਆ। ਠੀਕ ਹੈ ਜੀ, ਆਪਾਂ 1 ਇੰਚ ਵੱਧ ਰੱਖੀ ਸੀ। ਤੇ ਇਸ ਤਰੀਕੇ ਨਾਲ ਇੱਥੇ ਆਪਾਂ ਲਾਸਟਿਕ ਤੇ ਸਿਲਾਈ ਲਾਵਾਂਗੇ, ਦੋਨੇ ਬਾਹਾਂ ਨੂੰ ਇਸ ਤਰੀਕੇ ਨਾਲ ਫੋਲਡਿੰਗ ਕਰਕੇ, ਇਸ ਤਰੀਕੇ ਨਾਲ। ਠੀਕ ਹੈ ਜੀ, ਇੱਥੇ ਆਪਾਂ ਡਬਲ ਸਿਲਾਈ ਕਰ ਦਿਆਂਗੇ। ਦੇਖੋ ਜੀ, ਆਪਣੀ ਕਫ ਵਾਲੀ ਬਾਜੂ ਤਿਆਰ ਹੋ ਗਈ ਹੈ। ਦੇਖੋ, ਬਹੁਤ ਸੋਹਣੇ ਤਰੀਕੇ ਨਾਲ ਤੇ ਈਜੀ ਤਰੀਕੇ ਨਾਲ ਤਿਆਰ ਹੋਈ ਹੈ ਜੀ। ਤੁਸੀਂ ਆਪਦੀ ਮੂਹਰੀ ਦੇ ਹਿਸਾਬ ਨਾਲ ਇਹ ਤਿਆਰ ਕਰ ਸਕਦੇ ਹੋ। ਠੀਕ ਹੈ ਜੀ, ਇਹ ਕਸਟਮਰ ਦੀ ਮੂਹਰੀ ਦੇ ਹਿਸਾਬ ਨਾਲ ਤਿਆਰ ਕੀਤੀ ਆਪਾਂ, ਉਹਨਾਂ ਦੀ ਹਾਫ ਬਾਜੂ ਹੈ। ਠੀਕ ਹੈ ਜੀ, ਤੇ ਇੱਥੋਂ ਆਪਾਂ ਉਹਨਾਂ ਦੇ ਹਿਸਾਬ ਨਾਲ ਹੀ ਤਿਆਰ ਕੀਤੀ ਆ। ਤੁਸੀਂ ਆਪਦੀ ਮੂਹਰੀ ਦੇ ਹਿਸਾਬ ਨਾਲ ਤਿਆਰ ਕਰ ਸਕਦੇ ਹੋ। ਤੁਸੀਂ ਫੁੱਲ ਬਾਜੂ ਵੀ ਬਣਾ ਸਕਦੇ ਹੋ, ਹਾਫ ਬਾਜੂ ਵੀ ਬਣਾ ਸਕਦੇ ਹੋ। ਠੀਕ ਹੈ ਜੀ, ਤੇ ਇਸ ਤਰੀਕੇ ਨਾਲ ਤੁਸੀਂ ਕਫ ਵਾਲੀ ਬਾਜੂ ਬਹੁਤ ਹੀ ਈਜੀ ਤਰੀਕੇ ਨਾਲ ਤਿਆਰ ਕਰ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਮੇਰੀ ਕਿਸ ਤਰੀਕੇ ਨਾਲ ਲੱਗੀ। ਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।